ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਪਨੀਰੀ ਦੀ ਬਿਜਾਈ ਸਮੇਂ ਖਾਦਾਂ ਦੀ। ਪਹਿਲੀ ਵੀਡੀਓ 'ਚ ਆਪਾਂ ਉਹਦੀ ਖੇਤ ਦੀ ਤਿਆਰੀ ਦੀ ਗੱਲ ਕੀਤੀ ਸੀ। ਅੱਜ ਆਪਾਂ ਉੱਥੇ ਜਦੋਂ ਖੇਤ ਦੀ ਆਖਰੀ ਵਾਹੀ ਕਰਨੀ ਹੈ ਤੇ ਬਿਜਾਈ ਤੋਂ ਪਹਿਲਾਂ ਉੱਥੇ ਆਪਾਂ ਗੱਲ ਕਰਾਂਗੇ ਵੀ ਉੱਥੇ ਆਪਾਂ ਖਾਦਾਂ ਜਿਹੜੀਆਂ ਪਾਉਣੀਆਂ, ਉਹ ਖਾਦਾਂ ਬਾਰੇ ਆਪਾਂ ਅੱਜ ਗੱਲ ਕਰਨੇ ਆ। ਉੱਗਣ ਸਮੇਂ ਪਨੀਰੀ ਹਰੀ ਭਰੀ ਤੁਹਾਡੀ ਰਵੇ, ਉਹਦੀ ਗਰੋਥ ਵਧੀਆ ਹੋਵੇ, ਤੰਦਰੁਸਤ ਨਰੋਈ ਪਨੀਰੀ ਹੋਵੇ, ਇਸ ਵਾਸਤੇ ਇਹ ਸੰਤੁਲਨ ਖੁਰਾਕਾਂ ਜਿਹੜੀਆਂ ਨਾ ਉਹ ਆਪਾਂ ਨੂੰ ਪਾਉਣੀਆਂ ਪੈਣਗੀਆਂ। ਬੈਲੈਂਸ ਉਹਦਾ ਖਾਦਾਂ ਦਾ ਬੈਲੈਂਸ ਪੂਰਾ ਰੱਖਣਾ ਪਊਗਾ ਅਤੇ ਜਿਹਦੇ ਵਿੱਚ ਦਰਮਿਆਨੀ ਕਿਸਮਾਂ ਦੀ ਜਿਹੜੀ ਪਨੀਰੀ ਉਹ 20 ਤੋਂ 25 ਦਿਨਾਂ 'ਚ ਤਿਆਰ ਹੋ ਜਾਵੇ, 22 ਤੋਂ 25 ਦਿਨਾਂ ਦੇ ਵਿੱਚ, ਅਤੇ ਜਿਹੜੀ ਦਰਮਿਆਨੇ ਟਾਈਮ ਵਾਲੀ ਉਹ 30 ਤੋਂ 35 ਦਿਨਾਂ 'ਚ ਤਿਆਰ ਹੋ ਜਾਵੇ। ਇਹਦੇ 'ਚ ਤੁਸੀਂ ਜਦੋਂ ਆਖਰੀ ਵਾਹੀ ਕਰਦੇ ਹੋ ਅਤੇ ਆਖਰੀ ਉਸ ਸਮੇਂ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਹੈ ਜੀ ਮਰਲੇ ਦੇ ਵਿੱਚ 350 ਗ੍ਰਾਮ। ਅਗਰ ਤੁਸੀਂ ਉਹਨੂੰ ਕਨਾਲਾਂ ਦੇ ਹਿਸਾਬ ਨਾਲ ਅਤੇ ਕਿੱਲਿਆਂ ਦੇ ਹਿਸਾਬ ਨਾਲ ਬਣਾ ਲਿਆ, ਜਿਹੜੇ ਵੀਰ ਵੱਡੇ ਰਕਬੇ 'ਚ ਬੀਜਦੇ ਨੇ, 350 ਗ੍ਰਾਮ ਤੋਂ 400 ਗ੍ਰਾਮ ਰਕਬੇ ਵਿੱਚ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਹੈ। DAP ਦੀ ਮੈਂ ਸਿਫਾਰਸ਼ ਨਹੀਂ ਕਰਦਾ ਕਿਉਂਕਿ ਸਿੰਗਲ ਸੁਪਰ ਫਾਸਫੇਟ 'ਚ ਹੋਰ ਤੱਤ ਹੁੰਦੇ ਨੇ, ਜਿਵੇਂ ਕੈਲਸ਼ੀਅਮ ਹੁੰਦਾ ਹੈ ਨਾ, ਅਤੇ ਇਹ ਜ਼ਮੀਨ ਨੂੰ ਪੋਲਾ ਰੱਖਦਾ, ਅਤੇ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਹੈ। ਉਹ ਪਾ ਕੇ ਉਹਦੇ ਨਾਲ ਹੀ ਤੁਸੀਂ ਬੇਸ਼ੱਕ ਯੂਰੀਆ ਵੀ ਪਾ ਸਕਦੇ ਹੋ, 150 ਤੋਂ 200 ਗ੍ਰਾਮ ਪ੍ਰਤੀ ਮਰਲਾ। ਉਹਨੂੰ ਤੁਸੀਂ ਮਿੱਟੀ 'ਚ ਰਲਾ ਦਿਓ। ਮਿੱਟੀ 'ਚ ਰਲਾਉਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਜਿੰਕ ਪਾ ਸਕਦੇ ਜੋ। ਕੋਈ ਵੀਰ ਕਹਿਣਗੇ ਵੀ ਜਿੰਕ ਤੁਸੀਂ ਫਾਸਫੋਰਸ ਦੇ ਨਾਲ ਨਹੀਂ ਪਾਉਣੀ, ਪਰ ਜਦੋਂ ਆਪਾਂ ਉਹਨੂੰ ਮਿੱਟੀ 'ਚ ਰਲਾ ਦਿਆਂਗੇ ਉਦੋਂ ਤੁਸੀਂ ਪਾ ਸਕਦੇ ਹੋ। ਤੁਸੀਂ ਜਿਹੜੀ ਜਿੰਕ ਪਾਉਣੀ ਹੈ ਜੀ ਉਹ 200 ਗ੍ਰਾਮ ਦੇ ਤੋਂ ਲੈ ਕੇ 250 ਗ੍ਰਾਮ ਪ੍ਰਤੀ ਮਰਲਾ ਪਾਉਣੀ ਹੈ। ਕਨਾਲਾਂ ਦੇ ਕਿੱਲਿਆਂ ਦੇ ਹਿਸਾਬ ਨਾਲ ਤੁਸੀਂ ਆਪੇ ਬਣਾ ਲਿਆ ਜੇ। ਅਤੇ ਉਸ ਤੋਂ ਬਾਅਦ ਇਹਦੇ ਨਾਲ ਹੀ ਤੁਸੀਂ ਪੋਟਾਸ਼ ਪਾ ਸਕਦੇ ਜੇ। ਪੋਟਾਸ਼ ਜਿਹੜੀ ਆਪਾਂ ਪਾਉਣੀ ਹੈ, ਤਾਂ ਕਿ ਪੋਟਾਸ਼ ਪਾਉਣ ਦਾ ਇਹ ਫਾਇਦਾ ਹੈ ਵੀ ਆਪਣਾ ਜਿਹੜਾ ਪਨੀਰੀ ਨੂੰ ਸਟਰੈਸ ਤੋਂ ਬਚਾਉਂਦੀ ਹੈ ਅਤੇ ਪਨੀਰੀ ਨੂੰ ਗਰਮੀ ਤੋਂ ਬਚਾਉਂਦੀ, ਕਿਉਂਕਿ ਅਗਾਂਹ ਤਾਪਮਾਨ ਦਾ ਵਾਧਾ ਹੋਣਾ। ਅਤੇ ਤੁਸੀਂ ਪੋਟਾਸ਼ ਜਿਹੜੀ ਉਹ 150 ਗ੍ਰਾਮ ਤੋਂ ਲੈ ਕੇ 200 ਗ੍ਰਾਮ ਪ੍ਰਤੀ ਮਰਲਾ ਪਾ ਸਕਦੇ ਜੀ। ਅਤੇ ਇਹ ਪਾਉਣ ਤੋਂ ਬਾਅਦ ਤੁਸੀਂ ਉਹਨੂੰ ਮਿੱਟੀ 'ਚ ਰਲਾ ਕੇ ਉਸ ਤੋਂ ਬਾਅਦ ਆਪਦਾ ਤੁਸੀਂ ਪਨੀਰੀ ਬੀਜੋ। ਅਤੇ ਤੁਸੀਂ ਜੇ ਮੇਰੇ ਕਹੇ 'ਤੇ ਖਾਦਾਂ ਪਾਉਂਦੇ ਜੇ ਤਾਂ ਤੁਹਾਡੀ ਪਨੀਰੀ ਜਿਹੜੀ ਹੈ ਉਹ ਜਦੋਂ ਜੰਮੇਗੀ ਹਰੀ ਹੋਵੇਗੀ, ਬੜੀ ਹਰੀ ਭਰੀ ਹੋਵੇਗੀ, ਉਹਦਾ ਵਾਧਾ ਤੇਜ਼ੀ ਨਾਲ ਹੋਵੇਗਾ ਅਤੇ ਉਹਦੀ ਗਰੋਥ ਨਹੀਂ ਰੁਕੇਗੀ, ਕਿਉਂਕਿ ਕਈਆਂ ਦੇ ਵਿੱਚ ਪ੍ਰੋਬਲਮ ਆਉਂਦੀ ਵੀ ਹਫ਼ਤੇ ਕੁ ਬਾਅਦ ਉਹਦੀ ਗਰੋਥ ਰੁਕ ਜਾਂਦੀ, ਇਹਦੀ ਗਰੋਥ ਨਹੀਂ ਰੁਕੇਗੀ ਅਤੇ ਬਹੁਤ ਹਰੀ ਹਰੀ ਅਤੇ ਵਧੀਆ ਤੰਦਰੁਸਤ ਨਰੋਈ ਹੋਏਗੀ।
ਤੇ ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਜੀ ਸਪਰੇਆਂ ਦੀ, ਜਿਹੜੀਆਂ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰਾਂਗੇ, ਉਹ 8 ਤੋਂ 10 ਦਿਨਾਂ 'ਤੇ, ਫਿਰ 12 ਤੋਂ 15 ਦਿਨਾਂ 'ਤੇ, ਫਿਰ 18 ਤੋਂ 20 ਦਿਨਾਂ 'ਤੇ ਆਪਾਂ ਤੱਤਾਂ ਵਾਲੀਆਂ ਤਿੰਨ ਸਪਰੇਆਂ ਕਰਾਂਗੇ, ਜਿਹਦੇ ਨਾਲ ਤੁਹਾਡੀ ਜਿਹੜੀ ਹੋਰ ਕੋਈ ਤੁਹਾਨੂੰ ਗਰੋਥ ਪ੍ਰਮੋਟਰ ਨਹੀਂ ਪਾਉਣਾ ਪਏਗਾ। ਤੱਤਾਂ ਵਾਲੀਆਂ ਸਪਰੇਆਂ ਦੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਬਸ ਤੁਸੀਂ ਮੇਰੇ ਨਾਲ ਬਣੇ ਰਹੋ ਜੀ। ਅਤੇ ਉਹਦੇ 'ਚ ਤੁਹਾਡੀ ਜਿਹੜੀ ਪਨੀਰੀ ਹੈ ਉਹ 22 ਤੋਂ 25 ਦਿਨਾਂ 'ਚ ਘੱਟ ਸਮੇਂ ਵਾਲੀ ਅਤੇ 30 ਤੋਂ 32 ਦਿਨਾਂ ਦੇ ਵਿੱਚ ਦਰਮਿਆਨੇ ਸਮੇਂ ਵਾਲੀ ਜਿਹੜੀ ਤੁਹਾਡੀ ਪਨੀਰੀ ਤਿਆਰ ਹੋ ਜਾਏਗੀ ਅਤੇ ਬਿਲਕੁਲ ਤੰਦਰੁਸਤ ਹੋਏਗੀ ਤੁਹਾਡੀ ਪਨੀਰੀ। ਉਹਦੇ 'ਚ ਕਿਸੇ ਤਰ੍ਹਾਂ ਦੀ ਜਦੋਂ ਤੁਸੀਂ ਖੇਤ ਦੇ ਵਿੱਚ ਲਾਓਗੇ, ਨਾਲ ਦੀ ਨਾਲ ਹਰੀ ਹੋਵੇਗੀ, ਕਿਤੋਂ ਸੁੱਕੇਗੀ ਨਹੀਂ, ਕਿਤੋਂ ਮਰੇਗੀ ਨਹੀਂ, ਕਿਤੋਂ ਸੜੇਗੀ ਨਹੀਂ, ਸਾੜ ਨਹੀਂ ਪਾਏਗੀ। ਅਤੇ ਇਸ ਕਰਕੇ ਮੇਰੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਆ ਜੇ, ਚੈਨਲ ਨੂੰ ਫਾਲੋ ਸਬਸਕ੍ਰਾਈਬ ਕਰੋ ਅਤੇ ਮੇਰੀ ਹਰ ਵੀਡੀਓ ਨਾਲ ਬਣੇ ਰਹੋ। ਧੰਨਵਾਦ, ਸ਼ੁਕਰੀਆ ਜੀ।